ਮੇਰਾ ਨਾਮ ਅਦਲੋਗ ਸਿੰਘ ਆ ਮੈਂ ਲੁਧਾਨੇ ਜ਼ਿਲ੍ਹੇ ਚੋਂ ਆਇਆ ਕਹਿੰਦਾ ਮਤਲਬ ਦੋਨੋਂ ਸਰਕਾਰਾਂ ਨੇ ਸ਼੍ਰੋਮਣੀ ਕਮੇਟੀ ਦਾ ਧੰਨਵਾਦ ਜਿਨ੍ਹਾਂ ਨੇ ਦੋਨੋਂ ਸਰਕਾਰਾਂ ਦਾ ਧੰਨਵਾਦ ਜਿਨ੍ਹਾਂ ਨੇ ਜਨ ਵੀਜ਼ਾ ਦਿੱਤਾ ਅਸੀਂ ਗੁਰਦੁਆਮਾ ਤੇ ਜਾ ਰਹੇ ਪਾਕਿਸਤਾਨ ਯਾਤਰਾ ਵਾਸਤੇ ਗੁਰਨਾਨਕ ਦੇਵ ਜੀ ਦੇ ਗੁਰਪੁਰ ਬਣਾਉਣ ਵਾਸਤੇ ਵਿਸਾਖੀ ਦਾ ਜਨਮ ਮਨਾਉਣ ਵਾਸਤੇ ਜਾ ਰਹੇ ਸਾਡੇ ਮਨ ਵਿੱਚ ਬਹੁਤ ਖੁਸ਼ੀ ਹੈ ਮਾਦਰ ਹੀ ਮਾਦਰ ਸਤਕਾਰ ਨਾਲ ਜਾ ਰਹੇ ਆ ਕੱਲੇ-ਕੱਲੇ ਕੇ ਬਾਕੀ ਫੈਬਰੀ ਨਹੀਂ ਨਾਲ ਚੱਲਦੇ ਮੈਂ ਫੈਬਰੀ ਨਾਲ ਹੀ ਤੇ ਪਹਿਲੀ ਵਾਰ ਜਦੋਂ ਕਿ ਅੱਗੇ ਮੈਂ 2 ਵਰੀ ਗਿਆ ਤੇ ਕਿਹੜੀ-ਕਿਹੜੀ ਜਗ੍ਹਾ ਦਰਸ਼ਨ ਕਰੋ ਨਿਗਾਣਾ ਸਾਹਿਬ ਪਹਿਲਾਂ ਜਾਣਗੇ ਫਿਰ ਪੰਜਾ ਸਾਹਿਬ ਜਾਣਗੇ ਫਿਰ ਲਾਹੌਰ ਜਾਣਗੇ ਲਾਹੌਰ ਉੱਥੇ ਗੁਰਦੁਆਰਾ ਡੇਰਾ ਸਾਹਿਬ ਆਵਾ ਹਾਂ ਤੇ ਕਿਸ ਦਿਨ ਵਾਪਸ ਆਣਾ ਜਿਦਾਂ ਜਰਾ ਆਵਾਜ਼ ਆ ਵਾਪਸ 19 ਤੀਨ ਵਾਪਸ ਆਣਾ ਅਜੀਤ ਸਿੰਘ ਪਟਿਆਲਾ ਕਹਾਂ ਤੇ ਰਹੇ ਪਟਿਆਲਾ ਸੇ ਤੇ ਕਿੰਨੇ ਲੋਕਾਂ ਦਾ ਵੀਜ਼ਾ ਫਲਾਈ ਕੀਤਾ ਸੀ ਕਿੰਨੇ ਲੋਕਾਂ ਦਾ ਦੋਨੇ ਕੀਤਾ ਸੀ ਸਭ ਕਾ ਲੱਗ ਗਿਆ ਦੋਨੋਂ ਕਾ ਲੱਗ ਗਿਆ ਜਲਦੀ ਵਾਰ ਜਾ ਰਹੇ ਪਹਿਲੀ ਵਾਰ ਪਹਿਲੀ ਵ ਬਹੁਤ ਅੱਛਾ ਲੱਗ ਰਿਹਾ ਹੈ ਬਹੁਤ ਰੋਜ਼ ਗੁਰਦੁਆਰ ਅਰਦਾਸ ਕਰਦੇ ਆ ਵੇ ਸਾਨੂੰ ਖੁੱਲੇ ਦਰਸ਼ਨ ਦੇ ਦਾਰੇ ਹੋ ਜਾਣ ਪਾਕਿਸਤਾਨ ਗੁਰਦੁਆਰਿਆਂ ਦੇ ਉਹ ਹੋ ਗਏ ਸਾਡੀ ਅਰਦਾਸ ਕਬੂਲ ਹੋ ਗਈ ਪਾਕਿਸਤਾਨ ਇੰਡੀਆ ਇਕੱਠਾ ਕਾਲਸਾ ਵਾਹਿਰ ਜੀ ਕੀ ਫਤਿਹ ਮੇਰਾ ਨਾਮ ਸ੍ਰਿੰਦਰ ਸਿੰਘ ਆ ਜੀ ਪਹਿਲੀ ਵਾਰ ਪਾਕਿਸਤਾਨ ਦੀ ਯਾਤਰਾ ਜਾ ਰਹੇ ਹਾਂ ਬਹੁਤ ਸੌਖੇ ਤਰੀਕੇ ਨਾਲ ਵੀਜ਼ਾ ਮਿਲ ਗਿਆ ਸਾਨੂੰ ਤੇ ਮਹਾਰਾਜ ਕਿਰਪਾ ਕਰੇ ਅਸੀਂ ਗੁਰਦੁਆਮਾਂ ਦੇ ਦਰਸ਼ਨ ਕਰਕੇ ਫਿਰ ਵਾਪਸ ਅੰਮ੍ਰਿਤਸਰ ਸਰ ਦਰਸ਼ਨ ਕਰਾਂਗੇ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਅੰਮ੍ਰਿਤਸਰ ਤੋਂ ਆਏ ਹਾਂ ਅੰਮ੍ਰਿਤਸਰ ਤੋਂ ਪਹਿਲੀ ਵਾਰ ਗਏ ਕਦੇ ਨਹੀਂ ਜੀ ਪਹਿਲੀ ਵਾਰ ਦਾ ਕੱਲੇ ਚੱਲੇ ਕਿ ਪਰਿਵਾਰ ਦੇ ਨਾਲ ਚਲੇ ਪਰਿਵਾਰ ਨਹੀਂ ਜੀ ਨਾਲ ਸਾਥੀ ਆ ਗਏ ਸਾਥੀ ਜੀ ਪੰਜ ਸਾਥੀ ਹੋਰ ਨੇ ਕਿੰਨੀ ਜਗ੍ਹਾ ਤੋਂ ਤੁਸੀਂ ਵੀਜ਼ਾ ਤੋਂ ਲੱਗਾ ਬੱਸ ਆਈਂ ਵੇਖਿਆ ਜੀ ਹੁਣੇ ਮਿਲਿਆ ਸਾਨੂੰ ਨਹੀਂ ਕਿਹੜੀ ਕਿਹੜੀ ਜਗ੍ਹਾ ਦੱਸ਼ਣ ਕਰਨੀ ਸਾਰੇ ਸਾਰੇ ਕਰਕੇ ਆਵਾਂ ਜਿੱਥੇ ਸਾਰੇ ਸਰਕਾਰੀ ਅਦਾਰੇ ਜੀ ਕਿੰਨੇ ਸਾਥੀਆਂ ਨੇ ਅਪਲਾਈ ਕੀਤਾ ਹੈ ਕਿ ਸਾਰਿਆਂ ਦਾ ਲੱਗਿਆ ਸਾਰਿਆਂ ਦਾ ਲੱਗਿਆ ਜੀ ਸਾਰਿਆਂ ਦਾ ਤੁਹਾਡੀ ਕਿੰਨੇ ਸਾਥੀਆਂ ਦਾ ਤੁਹਾਡੀਆਂ ਦਾ ਪੰਜ ਦਾ ਲੱਗ ਕੀਤਾ ਜੀ ਪੰਜਾਂ ਦਾ ਲੱਗ ਗਿਆ ਹਾਂਜੀ ਮੇਰਾ ਨਾਮ ਭਪਿੰਦਰ ਕੌਰ ਵੈਹਗਰੂ ਜੀ ਦਾ ਖਾਲਸਾ ਵੈਹਗਰੂ ਕਿਹੜੀ ਕਿਹੜੇ ਤੋਂ ਆਏ ਤੁਸੀਂ ਅਸੀਂ ਮੋਹਾਲੀ ਜ਼ਿਲ੍ਹੇ ਤੇ ਤੇ ਅੱਜ ਤੁਸੀਂ ਤੇ ਪਾਸਪੋਰਟ ਦਫ਼ਤਰ ਪੁੱਛੇ ਜੀ ਹਾਂਜੀ ਕੀ ਕਹਿਣਾ ਚਾਹਦੇ ਜੀ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਗੁਰਦੁਆਰੇ ਸ਼ਰੋਣੀ ਕਮੇਟੀ ਦਾ ਜਿਨ੍ਹਾਂ ਨੇ ਸਾ हां ਅਸੀਂ ਅੱਗੇ ਗੁਰਦਾਰਸ਼ਨਾ ਵਾਸਤੇ ਜਾ ਮੈਂ ਕਿੰਨੇ ਜਣਿਆਂ ਨੇ ਵੀਜ਼ਾ ਅਪਲਾਈ ਕੀਤਾ ਸੀ ਅਸੀਂ 5 ਜਣਿਆਂ ਨੇ ਤੇ ਸਾਰਿਆਂ ਦਾ ਲੱਗਿਆ ਸਾਰਿਆਂ ਦਾ ਲੱਗਿਆ ਤੇ ਪਹਿਲੀ ਵਾਰ ਚਲੇ ਕੇ ਅੱਗੇ ਵੀ ਗਏ ਸੀ ਪਹਿਲਾਂ ਬਾਈ ਮੰਗ ਜਾ ਕੇ ਆਏ ਤੇ ਕਿਸ ਤਰ੍ਹਾਂ ਦਾ ਮਨ ਨੂੰ ਲੱਗ ਰਿਹਾ ਕਿਹੜੀ ਕਿਹੜੀ ਜਗ੍ਹਾ ਦਰਸ਼ਨ ਕਰੋਗੇ ਪੰਜਾ ਸਾਹਿਬ ਨਨਕਾਣਾ ਸਾਹਿਬ ਲਾਹੌਰ ਕਰਤਾਰਪੁਰ ਸਾਹਿਬ ਕਿੰਨੇ ਦਿਨ ਦਾ ਵੀਜ਼ਾ ਲੱਗਾ ਸਾਢੇ 19 ਤਰੀਕ ਤੱਕ 19 ਤਰੀਕ ਤੱਕ ਦਾ ਹਾਂ ਕੋਈ ਅਪੀਲ ਕਰਨਾ ਚਾਹੋਗੇ ਹਾਂ ਸਰਕਾਰਾਂ ਨੂੰ ਅਪੀਲ ਕਰਨਾ ਚਾਹੋਗੇ ਸਰਕਾਰਾਂ ਨੂੰ ਅਪੀਲ ਇਹੀ ਕਰਦੇ ਆ ਵੀ ਸਾਡੀ ਉਹ ਵਧੀਆ ਹੋਣੀ ਚਾਹੀਦੀ ਹੈ ਉੱਧਰ ਆ ਉਹਨਾਂ ਦਾ ਅਸੀਂ ਬਹੁਤ ਧੰਨਵਾਦ ਕਰੂਗੇ ਠੀਕ ਹਾਂ ਮੇਰਾ ਨਾਮ surjit singh ਜ਼ਿਲ੍ਹਾ ਗਰਦਾਸਪੁਰ ਤਹਿਸੀਲ ਬਟਾਲਾ ਦਾ ਰਹਿਣ ਵਾਲਾ ਹਾਂ ਅਸੀਂ ਨਨਕਾਣਾ ਸਾਹਿਬ ਜਾ ਰਹੇ ਹਾਂ ਮੈਂ ਅੱਗੇ ਵੀ ਇੱਕ 2022ਾਂ ਚ ਗਿਆ ਸੀਗਾ ਹੁਣ ਫੇਰ ਮੈਂ ਦੁਬਾਰਾ ਜਾ ਰਿਹਾ ਸੀ ਜਿੰਨੇ ਆਪਾਂ ਪਾਸਪੋਰਟ ਅਪਲਾਈ ਕੀਤੇ ਸਨ ਸਾਰਿਆਂ ਦੇ ਬੜੇ ਸ਼ਾਂਤੀ ਨਾਲ ਵੀਜਾ ਮਿਲੇ ਆ ਅਸੀਂ ਪੰਜਾ ਸਾਹਿਬ ਨਨਕਾਣਾ ਸਾਹਿਬ ਗੁਰੂ ਕੇ ਲਾਹੌਰ ਕਰਤਾਰਪੁਰ ਸਾਹਿਬ ਡੇਰਾ ਸਾਹਿਬ ਸਾਰੇ ਹੀ ਦਰਸ਼ਨਦਾਰੀ ਕਰਕੇ ਸੰਗਤਾਂ ਆਉਣੀਆਂ ਨਾਲ ਹੀ ਸੰਗਤਾਂ ਦੇ ਨਾਲ ਜਾਣਾ ਹੈ ਸੰਗਤਾਂ ਦੇ ਨਾਲ ਹੀ ਇਹਨਾਂ ਦੇ ਨਾਲ ਵਾਪਸੀ ਆਉਣਾ ਹੈ ਫੈਮਲੀ ਚੱਲੇ ਕਿ ਫੈਮਲੀ ਸਮੇਤ ਚੱਲੇ ਆ ਫੈਮਲੀਆਂ ਸਮੇਤ ਚੱਲੇ ਆ ਜੀ ਕਿੰਨੇ ਜਣੇ ਦਾ ਵੀਜ਼ਾ ਲਵਾਇਆ ਅਸੀਂ 5 ਜਣੇ ਦਾ ਵੀਜ਼ਾ ਲਵਾਇਆ ਸੀ ਪੰਜਾਂ ਦੇ ਹੀ ਵੀਜ਼ੇ ਲੱਗੇ ਨੇ ਜੀ ਸਾਰਿਆਂ ਦੇ ਵੀਜ਼ਾ ਲੱਗੇ ਆ ਜੀ ਹਾਂਜੀ ਕਿੰਨੀ ਵਾਰ ਚੱਲੇ ਜੀ ਇਹ ਦੂਜੀ ਵਾਰ ਹੀ ਚੱਲੇ ਆ ਜੀ ਦੂਸਰੀ ਵਾਰ ਚੱਲੇ ਆ ਹੁਣ 19 ਤਰੀਕ ਨੂੰ ਵਾਪਸੀ ਆ ਜੀ ਉਹਨੇ ਸੱਜਣਾ ਦੱਸ ਮਿਲਣ ਜਾ ਰਹੇ ਕਿਸ ਤਰ੍ਹਾਂ ਦਾ ਮਨ ਲੱਗਾ ਬਹੁਤ ਵਧੀਆ ਲੱਗਾ ਜੀ ਬਹੁਤ ਹੀ ਵਧੀਆ ਲੱਗਾ ਖਾਸ ਕਰਕੇ ਵਸਾਕੀ ਦਾ ਦਿਹਾੜਾ ਬਹੁਤ ਹੀ ਵਧੀਆ ਲੱਗਾ ਸਾਨੂੰ ਅਗੇ ਹਰ ਸਾਲ ਇੱਥੇ ਪੰਜਾਬ 'ਚ ਮਨਾਉਣਾ ਚਾਹੁੰਦੇ ਪਰ ਮਨਾਉਂਦੇ ਸੀ ਹੁਣ ਸਾਨੂੰ ਐਰਕਾ ਮੌਕਾ ਮਿਲਿਆ ਅਸੀਂ ਪਾਕਿਸਤਾਨ ਵਿੱਚ ਵੀ ਜਾ ਕੇ ਆਪਣੇ ਲੈਦੇ ਪੰਜਾਬ ਵਿੱਚ ਜਾ ਕੇ ਇਹ ਮਨਾਵਾਂਗੇ ਸਰਕਾਰਾਂ ਨੂੰ ਕੰਨ ਕਰਨਾ ਚਾਹੀਦੇ ਸਰਕਾਰਾਂ ਅਪੀਲ ਕਰਾਵਾਂ ਜੀ ਇਹ ਜਿੰਨੇ ਵੀ ਵਿਜੇ ਵਾਤਵਾਰ ਦਿੱਤੇ ਜਾਂਦੇ ਆ ਇਹ ਪੰਜਾਬ ਵਾਲਿਆਂ ਨੂੰ ਵਿਜੇ ਦਿੱਤੇ ਜਾਣੇ ਚਾਹੀਦੇ ਆ ਜੀ ਇਹ ਦਰਸ਼ਨਦਾਰੇ ਕਰਨੇ ਚਾਹੀਦੇ ਆ ਜੀ ਇਹ ਸਾਡਾ ਗੁਰੂਆਂ ਦਾ ਪੀਰਾਂ ਦਾ ਸਾਡੀ ਧਰਤੀ ਆ ਇਸ ਕਰਕੇ ਸਾਨੂੰ ਦਰਸ਼ਨਦਾਰੇ ਕਰਨੇ ਚਾਹੀਦੇ ਆ ਜੀ ਸਾਲ ਤੋਂ ਮੇਰਾ ਨਾਮ ਮੇਜ ਸਿੰਘ ਆ ਜੀ ਅਸੀਂ ਪਟਿਆਲਾ ਈ ਤੋਂ ਆਏ ਆ ਅਸੀਂ ਵਿਸਾਖੀ ਮਨਾਉਂ ਪੰਜਾਬ ਸਾਹਿਬ ਨਨਕਾਣਾ ਸਾਹਿਬ ਤੇ ਹੋਰ ਵੀ ਜਿੰਨੇ ਪਾਕਿਸਤਾਨ ਚ ਗੁਰਦੁਆਰੇ ਨੇ ਦਰਸ਼ਨ دیدار ਕਰਨ ਜਾ ਰਿਹਾ ਕਿੰਦਾ ਤੁਹਾਨੂੰ ਲੱਗ ਰਿਹਾ ਬਹੁਤ ਅੱਛਾ ਲੱਗ ਰਿਹਾ ਬਹੁਤ ਵਧੀਆ ਲੱਗ ਰਿਹਾ ਕਿੰਨੇ ਜਣੇ ਵੀਜ਼ਾ ਅਪਲਾਈ ਕੀਤਾ ਸੀ ਅ ਅਸੀਂ ਤਾਂ ਤਕਰੀਬਨ ਦੋ ਨਹੀਂ ਕੀਤਾ ਸੀ ਪਰ ਸੰਗਤ ਮਿੱਤਰ ਸਾਨੂੰ ਪਤਾ ਲੱਗਿਆ ਸੀ ਫੋਨ ਕੀਤਾ ਤੇ 1942 ਦੱਸ ਰਹੇ ਸੀ ਜੋ ਲੈਟਰ ਦੇ ਮੁਤਾਬਕ ਹੈ ਵੀ 1940 ਦਾ ਵੀਜ਼ਾ ਲੱਗ ਗਿਆ तकरीबन ਫਿਰ ਅਸੀਂ ਫੋਨ ਕਰਕੇ ਪਤਾ ਕੀਤਾ ਵੀ ਆਲਮੋਸਟ ਸਭ ਦੀ ਵੀਜ਼ਾ ਲੱਗ ਗਈ ਪਹਿਲੀ ਵਾਰੀ ਚਲੇਗੇ ਪਹਿਲੀ ਵਾਰੀ ਇਸ ਤਰ੍ਹਾਂ ਦਾ ਖੁਸ਼ੀ ਹੈ ਬੜੀ ਖੁਸ਼ੀ ਹੈ ਮਨ ਨੂੰ ਸ਼ਾਂਤੀ ਹੈ ਬਾਬਾ ਨਾਨਕ ਜੀ ਬੁਲਾ ਰਹੇ ਹਨ ਕਿੰਨੇ ਦਿਨ ਦਾ ਵੀਜ਼ਾ ਲਗਾਇਆ 10 ਤਰੀਕ ਤੋਂ 19 ਤਰੀਕ ਤੱਕ ਹਾਂ ਜੀ ਸਰਕਾਰ ਨੂੰ ਅਪੀਲ ਕਰਨੀ ਚਾਹੀਦੀ ਅਸੀਂ ਸਰਕਾਰਾਂ ਨੂੰ ਤੇਹੀ ਅਪੀਲ ਕਰਦੇ ਹਾਂ ਵੀ ਇਹ ਵੱਧ ਤੋਂ ਵੱਧ ਦਰਸ਼ਨ ਦੀਦਾਰ ਆਪਣਾ ਸੰਗਤ ਦੇ ਕਰਾਉਣ ਇੱਕ ਦੂਜੇ ਚ ਸ਼ਾਂਤੀ ਹੋਵੇ ਤੇ ਇਹੀ ਅਰਦਾਸ ਕਰਦੇ ਹਾਂ। ਨਹੀਂ ਸਿੱਖਾਂ ਦੀ ਮੰਗ ਹੈ ਕਿ ਜਿਹੜਾ ਡਿਜੀਟਲ ਸਿਸਟਮ ਹੈ ਉਹ ਖਤਮ ਹੋ ਜਾਏ ਜਿਹੜੀਆਂ ਸੰਗਤਾਂ ਵਾਂ ਗੁਰੂਆਂ ਦੇ ਘਰ ਦੇ ਦਰਸ਼ਨ ਕਰ ਸਕਣ ਤੋ ਹੀ ਇਸ ਤਰ੍ਹਾਂ ਦਾ ਕਿਵੇਂ ਦੇ ਦੇ। ਨਹੀਂ ਸਿੱਖਾਂ ਦੀ ਮੰਗ ਤਾਂ ਕੋਈ ਚਲੋ ਪਾਸਪੋਰਟ ਤੋਂ ਜ਼ਰੂਰੀ ਹੈ ਦੂਸਰੇ ਕੰਟਰੀ ਚ ਆਪਾਂ ਜਾ ਰਹੇ ਹਾਂ ਤੇ ਪਾਸਪੋਰਟ ਜ਼ਰੂਰੀ ਹੈ ਤਾਂ ਕਿਸ ਨੂੰ ਨਹੀਂ ਪਤਾ ਲੱਗਣਾ ਵੀ ਦੂਸਰੇ ਕੰਟਰੀ ਚ ਕੀ ਹੋਣਾ ਕੀ ਨਹੀਂ ਹੋਣਾ ਇਹ ਇਹ ਜਿਹੜੀ ਇੱਕ ਨਿਸ਼ਾਨੀ ਆ ਪਾਸਪੋਰਟ ਦੀ ਇਹ ਜ਼ਰੂਰੀ ਹੈ। ਮਹਾਰਪਦਮ ਸਿੰਘ 27 ਸ਼੍ਰਮਣੀ ਕੌਰ ਦਾ ਪ੍ਰਬੰਧਕ ਕਮੇਟੀ ਦੇ ਕੋਈ ਸ਼੍ਰਮਣੀ ਕੌਰ ਦਾ ਪ੍ਰਬੰਧਕ ਕਮੇਟੀ ਵੱਲੋਂ ਹਰ ਸਾਲ ਵੱਖ-ਵੱਖ ਇਤਿਹਾਸਕ ਦਿਹਾੜਿਆਂ ਤੇ ਪਾਕਿਸਤਾਨ ਸਥਿਤ ਜਿਹੜੇ ਗੁਰਦੁਆਰਿਆਂ ਆ ਉਹਨਾਂ ਦੀ ਯਾਤਰਾ ਵਾਸਤੇ ਸਿੱਖ ਸੰਧਾਲੂਆਂ ਦੇ ਜਥੇ ਭੇਜੇ ਜਾਂਦੇ ਆ ਜਿਹਦੇ ਵਿੱਚ ਵਿਸਾਖੀ ਜਿਹੜੀ ਖਾਲਸਾ ਸਾਜਨਾ ਦਿਵਸ ਆ ਇਹ ਵੀ ਇੱਕ ਐਮ ਦਿਹਾੜਾ ਵਾ ਇਹਦੇ ਤੇ ਵੀ ਹਰ ਵਾਰ ਭੇਜਿਆ ਜਾਂਦਾ ਤੇ ਇਸ ਵਾਰ ਵੀ ਇਹ ਜਥਾ ਜਿਹੜਾ ਵਾ ਉਹ ਪਲਕੇ ਦਾ 3 ਤਰੀਕ ਨੂੰ ਇਤੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਦਫ਼ਤਰ ਤੋਂ ਪਰਵਾਣਾ ਕੀਤਾ ਜਾਣਾ ਕਿੰਨੇ ਚਾਹਤ ਚੋਂ ਜਾ ਰਹੇ ਸੀ ਇਹਦੇ ਚ ਸਾਨੂੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ 1900 ਤੇ 42 ਜਿਹੜੇ ਨਾਮ ਆ ਪਾਸਪੋਰਟ ਆ ਉਹ ਭੇਜੇ ਗਏ ਸੀ ਤੇ ਸਾਨੂੰ 1942 ਸਾਰੇ ਦੇ ਸਾਰੇ ਜਾਨੀ ਕਿ 100% ਸਾਨੂੰ ਜਿਹੜੇ ਵੀਜ਼ੇ ਪ੍ਰਾਪਤ ਹੋਏ ਆ ਪੱਤਾ ਜੀ ਇਹ ਦੇਖਿਆ ਗਿਆ ਜੀ ਕਾਫੀ ਦਿਹਾਕੇ ਬਾਅਦ ਅਸੀਂ ਕਹਿ ਲਈਏ ਇੰਨੇ ਵੀਜ਼ੇ ਮਿਲੇ ਨੇ ਜਿਨ੍ਹਾਂ ਨੇ ਤੁਸੀਂ ਮਤਲਬ ਅਪਲਿਕੇਸ਼ਨ ਕੀਤੀ ਆ ਉਹਨੇ ਹੀ ਵੀਜ਼ੇ ਮਿਲੇ ਨੇ ਕਿਵੇਂ ਦੇਖਦੇ ਹਾਂ ਇਸ ਨੂੰ ਦੇਖੋ ਸ਼੍ਰੋਮਣੀ ਪ੍ਰਬੰਧਕ ਮੰਨਦੇ ਆ ਦੇਖੋ ਜਦੋਂ ਪਰਮ ਜੀ ਹਰ ਵਾਰ ਜਦੋਂ ਸ਼ਰਧਾਲੂ ਆ ਕੇ ਪਾਸਪੋਰਟ ਜਮ੍ਹਾਂ ਕਰਾਉਂਦੇ ਆ ਸ਼੍ਰੋਮਣੀ ਗੁਰਦੁਆਰਾ ਪਰੋਂਦੇ ਕਮੇਟੀ ਕੋ ਅਸੀਂ ਦੂਤਾਵਾਸ ਕੋਲ ਭੇਜ ਦਿੰਨੇ ਆ ਦਿੱਲੀ ਜਿਹੜੀ ਪਾਕਿਸਤਾਨ ਸਪੱਤ ਕਰਨਾ ਜਦੋਂ ਅਸੀਂ ਉਹ ਪਾਸਪੋਰਟ ਭੇਜਦੇ ਆ ਤੇ ਸ਼ਰਧਾਲੂ ਦੇ ਮਨ ਚ ਉਸੇ ਵੇਲੇ ਇਹ ਐ ਲੱਗਦਾ ਉਹਨੂੰ ਕਿ ਸ਼ਾਇਦ ਮੇਰਾ ਵੀਜ਼ਾ ਲੱਗ ਜਾਣਾ ਤੇ ਮੈਂ ਪਾਕਿਸਤਾਨ ਜਾ ਕੇ ਜਿਹੜੇ ਸਾਡੇ ਵਿਛਰੇ ਗੁਰਧਾਮ ਆ ਉਹਨਾਂ ਦੇ ਦਰਸ਼ਨ ਕਰਨੇ ਆ ਤੇ ਜਦੋਂ ਵੀਜ਼ਾ ਨਹੀਂ ਪ੍ਰਾਪਤ ਹੁੰਦਾ ਕਿਸ ਨੂੰ ਉਦੋਂ ਉਹਦੇ ਮਨ ਨੂੰ ਸੱਟ ਵੱਜਦੀ ਐ ਠੇਸ ਪੁੱਜਦੀ ਐ ਸੋ ਇਸ ਵਾਰ ਜਿਹੜੇ ਸਾਰੇ ਸ਼ਰਧਾਲੂਆਂ ਨੂੰ ਵੀਜ਼ੇ ਮਿਲੇ ਆ ਇੱਕ ਬਹੁਤ ਚੰਗੀ ਗੱਲ ਐ ਅਸੀਂ ਧੰਨਵਾਦ ਵੀ ਕਰਦੇ ਆ ਚੰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤੇ ਹਰ ਸਾਲ ਅਪੀਲਾਂ ਕਰਦੀ ਆ ਹਰ ਵਾਰ ਅਪੀਲਾਂ ਕਰਦੀ ਆ ਕਿ ਵਰਤਮਾਨ ਵਧ ਸ਼ਰਧਾਲੂਆਂ ਨੂੰ ਜੱਥੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਣ ਇਸ ਵਾਰ ਸ਼੍ਰੋਮਣੀ ਕਮੇਟੀ ਦੇ ਜਿਹੜੇ ਮਾਨਯੋਗ ਪ੍ਰਧਾਨ ਸਾਹਿਬ ਨੇ ਸਾਡੇ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਸਾਹਿਬ ਉਹਨਾਂ ਨੇ ਪਹਿਲ ਕਦਮੀ ਕਰਕੇ ਤੇ ਇੱਕ ਜਿਹੜਾ ਵਫ਼ਦ ਆ ਉਹ ਚ ਪਧਰੀ ਉਹ ਅਸੀਂ ਭੇਜਿਆ ਸੀਗਾ ਜਿਹੜਾ ਹਾਈ ਕਮਿਸ਼ਨਰ ਨੂੰ ਮਿਲ ਕੇ ਆਇਆ ਸੀ ਦਿੱਲੀ ਜਾ ਕੇ ਤੇ ਉਹ ਵਫ਼ਦ ਗੱਲ ਕਰਕੇ ਆਇਆ ਸੀ ਕਿ ਸਾਨੂੰ ਸਾਰੇ ਜਿਹੜੇ ਵੀਜ਼ੇ ਆ ਉਹ ਦਿੱਤੇ ਜਾਇਆ ਕਰਨ ਕਿਉਂਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੀ ਇੱਕ ਵੱਡੀ ਸੰਵਿਧਾਨਕ ਸੰਸਥਾ ਵਾਚ ਸਿੱਖਾਂ ਦੀ ਤੇ ਜੇ ਉਹਦੇ ਵੀਜੇ ਇਦਾਂ ਕੱਟੇ ਜਾਣਗੇ ਤੇ ਸੰਗਤ ਜਿਹੜੀ ਆ ਉਹਨਾਂ ਦਾ ਮਨ ਦੁਖਦਾ ਸੋ ਇਸ ਵਾਰ ਉਹਨਾਂ ਨੇ ਸਾਡੀ ਇਹ ਅਪੀਲ ਜਿਹੜਾ ਵਫੇ ਚ ਗਿਆ ਸੀ ਸਾਡੇ ਮੁਖ ਕੱਤਰ ਸਾਹਿਬ ਸਰਕਰਨ ਸਿੰਘ ਮੰਨਣ ਦੀ ਅਗਵਾਈ ਚ ਗਿਆ ਸੀ ਮੈਂਬਰ ਸਾਹਿਬ ਨਾਲ ਗਏ ਸੀਗੇ ਸੋ ਉਹਨਾਂ ਨੇ ਸਾਡੀ ਜਿਹੜੀ ਇਹ ਅਪੀਲ ਹੈ ਬੇਨਤੀ ਮੰਨੀ ਆ ਅਸੀਂ ਧੰਨਵਾਦ ਕਰਦੇ ਹਾਂ ਕਿ ਇਹ ਮਤਲਬ ਸੰਗਤ ਦੀਆਂ ਭਾਵਨਾਵਾਂ ਦੀ ਕਦਰ ਕੀਤੀ ਗਈ ਹੈ ਮਤਲਬ ਇਹ ਇੱਕ其实 ਹੋਰ ਦੇਖੀ ਗਈ ਹੈ ਕਿ ਜਦੋਂ ਵੀ ਜੱਥਾ ਜਾਂਦਾ ਉਹਨਾਂ ਦੇ ਨਾਲ ਵੀ ਸਮਾਨ ਵੀ ਭੇਜਿਆ ਜਾਂਦਾ ਹੈ ਪੁਸਤਕਾਂ ਭੇਜੀ ਜਾਂਦੀਆਂ ਨੇ ਹਾਂ ਹਾਂ ਬਿਲਕੁਲ ਕੋਈ ਸਮਾਨ ਜਾ ਰਿਹਾ ਬਿਲਕੁਲ ਜਿਹੜੀ ਜਿਹੜੀਆਂ ਜਿਹੜੀਆਂ ਰੁਟੀਨ ਦੀਆਂ ਚੀਜ਼ਾਂ ਲੋੜ ਹੁੰਦੀਆਂ ਆ ਉੱਥੇ ਉਹ ਜਿਹੜੀ ਸਾਨੂੰ ਹਰ ਵਾਰੀ ਲਿਸਟ ਮਿਲਦੀ ਆ ਉਹ ਅਸੀਂ ਉਹਨਾਂ ਦਾ ਪ੍ਰਬੰਧ ਕਰਦੇ ਆ ਭਾਵੇਂ ਉਹ ਕਿਤਾਬਾਂ ਹੋਣ ਭਾਵੇਂ ਉਹ ਕਕਾਰ ਹੋਣਾ ਅਮਰਤ ਕਰਨ ਵਾਸਤੇ ਸਾਡੇ ਪੰਜ ਪਿਆਰੇ ਸਤਕਾਰਯੋਗ ਜਿਹੜੇ ਨੇ ਪੰਜ ਪਿਆਰੇ ਸਹਿਬਾਨ ਵੀ ਉੱਥੇ ਜਾਂਦੇ ਆ ਅਮਰਤ ਸੰਚਾਰ ਹੁੰਦਾ ਵਿਸਾਖੀ ਦਾ ਤੇ ਮਹੱਤਵ ਵੀ ਜਿਹੜਾ ਵਾ ਉਹ ਖਾਲਸਾ ਸਾਜਨਾ ਦਾ ਅਮਰਤ ਸੰਚਾਰ ਦੇ ਨਾਲ ਆ ਤੇ ਇਸ ਕਰਕੇ ਉੱਥੇ ਜਦੋਂ ਅਮਰ ਸੰਚਾਰ ਹੁੰਦਾ ਵਾ ਉਹਦੇ ਲਈ ਇੱਕ ਘਾਰ ਵੀ ਅਸੀਂ ਭੇਜਦੇ ਆਂ ਪੁਸਤਕਾਂ ਭੇਜਦੇ ਆਂ ਹੋਰ ਕਈ ਵਾਰੀ ਹਰਮੋਨੀਅਮ ਤਬਲਾ ਵਗੈਰਾ ਵੀ ਭੇਜਦੇ ਆਂ ਹੋਰ ਸਮਾਨ ਭੇਜਦੇ ਆਂ ਪਾਲਕੀ ਵੀ ਸਮੇ ਸਮੇਂ ਤੇ ਜਿਹੜੀ ਲੋੜ ਹੁੰਦੀ ਆ ਉਹ ਜਾਂਦੀਆਂ ਨੇ ਸੋ ਇਹ ਚੰਗੀ ਗੱਲ ਆ ਕਿ ਸੰਗਤ ਉਤਸ਼ਾਹ ਨਾਲ ਜਾਂਦੀ ਆ ਅੱਜ ਤੁਸੀਂ ਦੇਖੋ ਜਦੋਂ ਸਾਰਿਆਂ ਨੂੰ ਵੀਜ਼ੇ ਮਿਲੇ ਆ ਤੇ ਪਾਸਪੋਰਟ ਕਲੈਕਟ ਕਰਨ ਜਿੰਨੇ ਲੋਕ ਆਏ ਆ ਉਹਨਾਂ 'ਚ ਇੱਕ ਵੱਡਾ ਉਤਸ਼ਾਹ ਪਾਇਆ ਜਾ ਰਿਹਾ ਸੋ ਇਹ ਚੰਗੀ ਗੱਲ ਹੁੰਦੀ ਆ ਜਦੋਂ ਇਹੋ ਜਿਹੇ ਉਤਸ਼ਾਹ ਨਾਲ ਲੋਕ ਜਾਂਦੇ ਆ ਜੇ ਉੱਥੋਂ ਗੁਰੂ ਮਹਾਰਾਜ ਦੇ ਦਰ ਤੇ ਦਰਸ਼ਨ ਕਰਕੇ ਵਾਪ